ਜੇ ਤੁਸੀਂ ਵੀ ਆਪਣੇ ਲਈ ਜਾਂ ਆਪਣੇ ਪਰਿਵਾਰ ਵਿੱਚੋਂ ਕਿਸੇ ਮੈਂਬਰ ਲਈ ਇੱਕ ਵਧੀਆ ਰਿਸ਼ਤਾ ਲੱਭ ਰਹੇ ਹੋ ਤਾਂ ਅੱਜ ਹੀ ਆਪਣਾ ਬਾਇਓਡਾਟਾ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਆਸਟ੍ਰੇਲੀਆ ਤੋਂ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਰਾਮਗੜੀਆ ਸਿੱਖ, ਏਰੀਆ ਚੰਡੀਗੜ੍ਹ। ਮੁੰਡੇ ਦੀ ਪੜ੍ਹਾਈ ਬੀਟੈਕ ਤੇ ਆਸਟ੍ਰੇਲੀਆ ਤੋਂ ਪੜ੍ਹਾਈ ਕੀਤੀ ਹੋਈ ਹੈ। ਡੇਟ ਆਫ ਬਰਥ ਦਸੰਬਰ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਅੱਠ ਇੰਚ। ਪਰਿਵਾਰ ਦਾ ਚੰਡੀਗੜ੍ਹ ਵਿੱਚ ਆਪਣਾ ਫਲੈਟ ਤੇ ਆਪਣੇ ਪਲਾਟ, ਭੈਣ ਇੱਕ, ਭਰਾ ਇੱਕ, ਦੋਵੇਂ ਮੈਰਿਡ। ਮੁੰਡੇ ਦੀ ਸਾਰੀ ਫੈਮਿਲੀ ਆਸਟ੍ਰੇਲੀਆ ਵਿੱਚ ਵੈਲ ਸੈਟਲਡ ਹੈ। ਮੁੰਡਾ ਆਸਟ੍ਰੇਲੀਆ ਵਿੱਚ ਟੀ ਆਰ ਪਰਮਿਟ ਤੇ ਪੀ ਆਰ ਅਪਲਾਈ ਕੀਤੀ ਹੋਈ ਹੈ, ਵਧੀਆ ਜੌਬ ਤੇ ਚੰਗੀ ਸੈਲਰੀ। ਪੱਗ ਵਾਲਾ ਗੁਰਸਿੱਖ ਮੁੰਡਾ ਹੈ। ਆਸਟ੍ਰੇਲੀਆ ਵਿੱਚ ਆਪਣਾ ਘਰ ਤੇ ਅਨਮੈਰਿਡ ਮੁੰਡਾ। ਪਰਿਵਾਰ ਨੂੰ ਕੁੜੀ ਦੀ ਲੋੜ ਆ। ਕੁੜੀ ਰਾਮਗੜੀਆ ਸਿੱਖ ਜਾਂ ਜਨਰਲ ਕਾਸਟ ਵਿੱਚੋਂ, ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਕੁੜੀ ਹੋਵੇ। ਕੁੜੀ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਇੰਡੀਆ ਤੋਂ ਪਰਿਵਾਰ ਸੰਪਰਕ ਕਰ ਸਕਦੇ ਨੇ। ਪਰਿਵਾਰ ਦੀ ਮੰਗ ਕੋਈ ਨਹੀਂ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।